ਹੁਸ਼ਿਆਰਪੁਰ 'ਚ ਬੀਤੀ 9 ਸਤੰਬਰ ਨੂੰ ਇੱਕ ਪ੍ਰਵਾਸੀ ਵੱਲੋਂ, ਭਈਏ ਵੱਲੋਂ ਕਤਲ ਕੀਤੇ 5 ਸਾਲਾ ਮਾਸੂਮ ਹਰਵੀਰ ਸਿੰਘ ਦੇ ਪਰਿਵਾਰ ਦੀ ਅੱਜ ਵਿੱਤੀ ਮਦਦ ਕਰਦਿਆਂ ਹੋਇਆਂ ਹੁਸ਼ਿਆਰਪੁਰ ਦਾ ਹੀ ਨੌਜਵਾਨ ਜੋਤੀ ਖੁਰਦਾ ਵੱਲੋਂ 2 ਲੱਖ ਰੁਪਏ ਦੀ ਮਾਇਕ ਮਦਦ ਕੀਤੀ ਗਈ ਹੈ। ਤਾਂ ਸਾਡੇ ਨਾਲ ਜੋਤੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਭਾਜੀ, ਅੱਜ ਤੁਹਾਡੇ ਵੱਲੋਂ ਪੀੜਤ ਪਰਿਵਾਰ ਦੀ ਮਦਦ ਕੀਤੀ ਗਈ ਆ, ਤਾਂ ਸਭ ਤੋਂ ਪਹਿਲਾਂ ਸਵਾਲ ਇਹ ਹੈ ਕਿ ਇੱਕ ਬੇਹੱਦ ਦਰਿੰਦਗੀ ਭਰਿਆ ਜਿਹੜਾ ਇੱਕ ਭਈਏ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇਸ ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਸਰ, ਇਹਦੇ ਲਈ ਤਾਂ ਕੋਈ ਸ਼ਬਦ ਹੀ ਹੈ ਨਹੀਂ ਸਰ, ਇਸ ਕੰਮ ਲਈ ਤਾਂ ਕੋਈ ਸ਼ਬਦ ਹੀ ਹੈ ਨਹੀਂ ਗਾ ਸਰ। ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਜਿਹਨਾਂ ਦਾ ਸਰ ਛੋਟਾ ਜਿਹਾ ਬੱਚਾ, 5 ਸਾਲ ਦਾ ਬੱਚਾ, ਕੋਮਲ ਬੱਚੇ ਤੇ ਇੰਨਾ ਜ਼ੁਲਮ ਹੋਇਆ, ਇਹਦੇ ਲਈ ਤਾਂ ਸਰ ਸ਼ਬਦ ਹੀ ਕੋਈ ਨਹੀਂ ਗੇ ਜੀ। ਆਪਾਂ ਉਹਨਾਂ ਦੀ ਇੰਨਾ ਕਿ ਆਪਾਂ ਉਹਨਾਂ ਨੂੰ ਬੱਚਾ ਤਾਂ ਵਾਪਸ ਨਹੀਂ ਦੇ ਸਕਦੇ, ਪਰ ਆਪਾਂ ਉਹਨਾਂ ਦੀ ਸਹਾਇਤਾ ਜ਼ਰੂਰ ਕਰ ਸਕਦੇ ਆ। ਆਪਾਂ ਉਹਨਾਂ ਨੂੰ ਇੱਕ ਲਾਇਰ ਦੇਤਾ ਸਰ ਤੇ ਆਪਣਾ ਨੰਬਰ ਦੇਤਾ ਉਹਨਾਂ ਕਿਹਾ ਜਦੇ ਤੁਹਾਨੂੰ ਜ਼ਰੂਰਤ ਪੈਂਦੀ ਹੈ, ਤੁਸੀਂ ਜਦੇ ਮਰਜ਼ੀ ਸਾਨੂੰ ਕਾਲ ਕਰ ਸਕਦੇ, ਅਸੀਂ ਤੁਹਾਡੇ ਨਾਲ ਹਰ ਟਾਈਮ ਖੜੇ ਹਾਂ ਜੀ।
ਕਿੰਨੀ ਮਦਦ ਕੀਤੀ ਗਈ ਹੈ, 2 ਲੱਖ ਰੁਪਏ ਦੀ ਕਿ ਜਾਂ ਕਿੰਨੀ ਭਾਜੀ?
ਹਾਂਜੀ, 2 ਲੱਖ ਰੁਪਏ ਦੀ ਮਦਦ ਕੀਤੀ ਗਈ ਹੈ ਸਰ। ਇੱਕ ਉਹਨਾਂ ਨੂੰ ਆਪਾਂ ਲਾਇਰ ਦੇਤਾ ਸਰ, ਆਪਣਾ ਸੰਦੀਪ ਸ਼ਰਮਾ ਜੀ ਆਪਣੇ ਵਕੀਲ ਹੈ ਜੀ, ਉਹ ਉਹਨਾਂ ਦਾ ਕੇਸ ਦੀ ਸਾਰੀ ਪੈਰਵਾਈ ਕਰਨਗੇ ਜੀ।
ਠੀਕ ਹੈ ਜੀ। ਤਾਂ ਪਰਿਵਾਰ ਨੇ ਹੋਰ ਕੁਝ ਵੀ ਦੱਸਿਆ, ਜੇਕਰ ਕੋਈ ਭਵਿੱਖ ਦੇ ਵਿੱਚ ਲੋੜ ਪੈਂਦੀ ਹੈ ਪਰਿਵਾਰ ਨੂੰ, ਤੁਹਾਡੀ ਜਿਹੜੀ ਵੈਲਫੇਅਰ ਸੁਸਾਇਟੀ, ਕਿਆ ਨਾਮ ਹੈ, ਉਹ ਵੀ ਦੱਸ ਦਿਓ ਇੱਕ ਵਾਰੀ।
ਸਾਡੀ ਵੈਲਫੇਅਰ ਸੁਸਾਇਟੀ ਦਾ ਨਾਮ ਹੈ ਸ਼ਾਨਾ ਭਲਵਾਨ ਵੈਲਫੇਅਰ ਸੁਸਾਇਟੀ ਗੜ੍ਹਦੀਵਾਲ।
ਜੇਕਰ ਕੋਈ ਇਨ ਫਿਊਚਰ ਭਵਿੱਖ ਦੇ ਵਿੱਚ ਪਰਿਵਾਰ ਨੂੰ ਲੋੜ ਪੈਂਦੀ ਹੈ, ਕਰੋਗੇ ਫਿਰ ਜੀ ਮਦਦ ਹੋਰ ਵੀ?
ਬਿਲਕੁਲ ਸਰ, ਆਪਾਂ ਉਹਨਾਂ ਨੂੰ ਆਪਣਾ ਨੰਬਰ ਵੀ ਦੇ ਦਿੱਤਾ, ਉਹਨਾਂ ਨੂੰ ਕਿਹਾ ਜਦੇ ਮਰਜ਼ੀ ਤੁਹਾਨੂੰ ਜ਼ਰੂਰਤ ਪੈਂਦੀ ਹੈ, ਅਸੀਂ ਉਹਨਾਂ ਨੂੰ ਲਾਇਰ ਵੀ ਆਪਣਾ ਦੇ ਦਿੱਤਾ ਜੀ, ਆਪਾਂ ਹਰ ਟਾਈਮ ਉਹਨਾਂ ਦੇ ਨਾਲ ਖੜੇ ਹਾਂ ਜੀ।
ਹੁਣ ਪੰਜਾਬ ਦੇ ਵਿੱਚੋਂ ਭਈਆਂ ਨੂੰ ਭਜਾਉਣ ਦੀ ਇੱਕ ਮੁਹਿੰਮ ਸ਼ੁਰੂ ਹੋਈ ਹੈ, ਸਰਕਾਰਾਂ ਚੁੱਪ ਨੇ, ਤੁਸੀਂ ਕਿਵੇਂ ਵੇਖਦੇ ਹੋ ਕਿ ਪੰਜਾਬ ਦੇ ਵਿੱਚ ਰਹਿਣੇ ਚਾਹੀਦੇ ਜਾਂ ਨਹੀਂ ਰਹਿਣੇ ਚਾਹੀਦੇ ਜੀ?
ਨਹੀਂ ਸਰ, ਇਹ ਇੱਕ ਕਮਿਊਨਿਟੀ ਦਾ ਨਹੀਂ ਹੈ ਨਾ, ਇਹ ਵੀ ਇਹ ਸਾਡੀ ਤੁਹਾਨੂੰ ਵੀ ਪਤਾ ਇਹ ਕੰਮ ਤਾਂ ਕਿਸੇ ਕਮਿਊਨਿਟੀ 'ਚ ਵੀ ਹੋ ਸਕਦਾ ਵਾ। ਆਪਾਂ ਹੁਣ ਇਸ ਕੰਮ ਨੂੰ ਥੋੜ੍ਹਾ ਜਿਹਾ ਦੂਜੇ ਪਾਸੇ ਨਾ ਲੈ ਕੇ ਜਾਈਏ, ਇਹ ਕਿਸੇ ਕਮਿਊਨਿਟੀ 'ਚ ਵੀ ਹੋ ਸਕਦਾ ਵਾ। ਚਲੋ ਇੱਥੇ ਬਹੁਤ ਪੁਰਾਣੇ ਭਈਏ ਵੀ ਰਹਿ ਰਹੇ ਆ, ਬਹੁਤ ਬੰਦੇ ਇੱਥੇ ਤੁਹਾਨੂੰ ਪਤਾ ਐਮਸੀ ਵੀ ਹੈਗੇ ਆ ਜੀ, ਬਹੁਤ ਬੰਦੇ ਤੁਹਾਨੂੰ ਪਤਾ ਇੱਥੇ ਐਮਸੀ ਹੈਗੇ ਆ, ਸਰਪੰਚ ਵੀ ਹੈਗੇ ਆ ਜੀ।
ਪਰ ਭਾਜੀ, ਇਹਨਾਂ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਤਾਂ ਹੋਣੀ ਚਾਹੀਦੀ, ਨਹੀਂ ਪਤਾ ਨਹੀਂ ਪਿੱਛੋਂ ਕੀ ਕਰਕੇ ਆਏ, ਕੀ ਨਹੀਂ ਕਰਕੇ ਆਏ ਜੀ।
ਹਾਂਜੀ, ਉਹ ਤਾਂ ਸਰ, ਉਹ ਤਾਂ ਜਿਹੜਾ ਐਮਸੀ ਆ ਜਾਂ ਕੋਈ ਵੀ ਬੰਦਾ ਵਾ, ਉਹ ਤਾਂ ਸਰ ਇੱਕ ਐਮਐਲਏ ਜਾਂ ਇੱਕ ਐਮਸੀ, ਉਹ ਚੀਜ਼ ਉਹਨੂੰ ਸਾਰੇ ਚੀਜ਼ ਕਰਨੀ ਚਾਹੀਦੀ ਆ ਵੀ ਇਹਨਾਂ ਤੋਂ ਆਪਾਂ ਕਿੱਦਾਂ ਵੈਰੀਫਾਈ ਕਰਨਾ ਜੀ। ਹੁਣ ਇੱਥੋਂ ਸਰ ਸਾਡੇ ਕਿਸੇ ਬੰਦੇ ਦਾ ਦੇਖ ਲਓ ਜੀ, ਕਿਸੇ ਬੰਦੇ ਨੇ ਕੋਈ, ਸਾਡਾ ਮੇਰਾ ਫਰੈਂਡ ਹੈ ਜੀ, ਉਹ ਸਰਪੰਚ ਹੈ ਜੀ, ਉਹਨੇ ਆਪਣੇ ਭਰਾ ਦੀ ਬੇਟੀ ਲਈ ਹੈ ਜੀ, 3 ਸਾਲ ਹੋ ਗਏ। ਉਹਦਾ ਸਰ ਉਹਨੇ ਆਪਣਾ ਸਰਟੀਫਿਕੇਟ ਬਣਾਉਣਾ ਸੀਗਾ, ਉਹ ਮੇਰੇ ਖਿਆਲ ਦੇ ਨਾਲ ਉਹਦੇ ਨਾਲ 10 ਵਾਰੀ ਅਸੀਂ ਜਾਏ ਆ ਜੀ, ਉਹਦਾ ਸਰਟੀਫਿਕੇਟ ਨਹੀਂ ਬਣ ਰਿਹਾ। ਇਹ ਬੰਦੇ ਸਰ ਉਧਰੋਂ ਆ ਗਏ ਆ, ਪਤਾ ਹੀ ਨਹੀਂ ਵੀ ਇਹ ਉਧਰ ਕੀ ਕੰਮ ਕਰਕੇ ਆਏ ਆ। ਇਹ ਚੀਜ਼ ਤਾਂ ਸਰ ਜਿਹੜੇ ਉੱਥੇ ਐਮਸੀ ਹੈ ਜਾਂ ਕੋਈ ਕਮੇਟੀ ਮੈਂਬਰ ਹੈ ਕੋਈ, ਇਹ ਚੀਜ਼ ਤਾਂ ਸਰ ਉਹਨਾਂ ਨੂੰ ਸੋਚਣੀ ਚਾਹੀਦੀ ਹੈ।
ਕਿਉਂਕਿ ਇਹਨਾਂ ਦਾ ਚੋਆਂ ਵਿੱਚ ਵੀ ਐਨਓਸੀਆਂ ਮਿਲੀਆਂ, ਪਤਾ ਨਹੀਂ ਨਹੀਂ ਮਿਲੀਆਂ, ਪੱਕੇ ਟੀਵੀ ਲੱਗੇ ਹੋਆ, ਬਿਜਲੀ ਤੇ ਕਨੈਕਸ਼ਨ ਹੋਇਆ ਵਾ, ਆਮ ਲੋਕ ਸਾਡੇ ਤੁਹਾਡੇ ਵਰਗੇ ਨੇ ਕਰਵਾਉਣਾ ਹੋਵੇ, ਜੁੱਤੀਆਂ ਘਸ ਜਾਂਦੀਆਂ ਜੀ।
ਬਿਲਕੁਲ ਸਰ, ਇਹ ਹੁਣ ਇਹਨਾਂ ਦੇ ਵਿੱਚੋਂ ਬੰਦੇ ਆ ਜੀ, ਉਹ ਆਪ ਦੱਸਦੇ ਆ ਜੀ ਅਸੀਂ 10,000 ਰੁਪਇਆ, 5000 ਰੁਪਇਆ ਦੇ ਕੇ ਆਪਾਂ ਆਧਾਰ ਕਾਰਡ ਬਣਾ ਲੈਂਦੇ ਆ ਜੀ। ਇਹ ਚੀਜ਼ਾਂ ਨੂੰ ਬੰਦ ਕਰਨੀਆਂ ਚਾਹੀਦੀਆਂ ਸਰ, ਠੀਕ ਹੈ ਨਾ ਜੀ। ਮਤਲਬ ਇਹ ਚੀਜ਼ਾਂ ਬੰਦ ਹੋਣਗੀਆਂ ਤੇ ਤਾਂ ਹੀ ਇਹੋ ਜਿਹੇ ਘਿਨਾਉਣੇ ਕੰਮ ਬੰਦ ਹੋਣਗੇ ਸਰ।
ਜੇਕਰ ਭਵਿੱਖ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਰਣਨੀਤੀ ਜਥੇਬੰਦੀਆਂ ਵੱਲੋਂ ਉਲੀਕੀ ਜਾਂਦੀ ਹੈ ਜਾਂ ਪਰਿਵਾਰ ਵੱਲੋਂ ਉਲੀਕੀ ਜਾਂਦੀ ਹੈ, ਫਿਰ ਤੁਹਾਡੀ ਵੈਲਫੇਅਰ ਸੁਸਾਇਟੀ ਨਾਲ ਖੜੇਗੀ ਜੀ ਫਿਰ?
ਬਿਲਕੁਲ ਸਰ, ਬਿਲਕੁਲ ਜੀ।
ਅਸੀਂ ਪਹਿਲਾਂ ਹੁਣ ਵੀ ਕਹਿ ਰਹੇ ਹਾਂ, ਉਹਨਾਂ ਨੂੰ ਪਹਿਲਾਂ ਵੀ ਕਿਹਾ ਵੀ ਆਪਾਂ ਤੁਹਾਡੇ ਨਾਲ ਖੜੇ ਹਾਂ ਸਰ, ਜਦੋਂ ਸਾਡੀ ਜ਼ਰੂਰਤ ਹੈ ਉਸੇ ਟਾਈਮ ਆਪਾਂ ਤੁਹਾਡੇ ਕੋਲ ਹੈ ਜੀ।
ਜੀ। ਬਹੁਤ ਬਹੁਤ ਧੰਨਵਾਦ ਜੀ। ਜੀ, ਤਾਂ ਇਹ ਸਨ ਹੁਸ਼ਿਆਰਪੁਰ ਤੋਂ ਨਜ਼ਦੀਕੀ ਪਿੰਡ ਖੁਰਦਾ ਦੇ ਨੌਜਵਾਨ ਜੋਤੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਇਹਨਾਂ ਦੀ ਵੈਲਫੇਅਰ ਸੁਸਾਇਟੀ ਵੱਲੋਂ ਜਿਹੜੀ ਉਹ ਪਰਿਵਾਰ ਦੀ 2 ਲੱਖ ਰੁਪਏ ਦੀ ਵਿੱਤੀ ਮਦਦ ਕੀਤੀ ਗਈ ਹੈ ਤੇ ਪਰਿਵਾਰ ਨੂੰ ਭਰੋਸਾ ਵੀ ਦਿੱਤਾ ਗਿਆ ਕਿ ਭਵਿੱਖ ਦੇ ਵਿੱਚ ਜੇ ਪਰਿਵਾਰ ਨੂੰ ਕਿਸੇ ਵੀ ਤਰ੍ਹਾਂ ਦੀ ਲੋੜ ਮਹਿਸੂਸ ਹੋਵੇਗੀ ਤਾਂ ਪਰਿਵਾਰ ਦੀ ਉਹ ਬੇਝਿਜਕ ਜਿਹੜੀ ਉਹ ਮਦਦ ਜ਼ਰੂਰ ਕਰਨਗੇ। ਕੈਮਰਾ ਪਰਸਨ ਮਨਵੀਰ ਮੇਟੀਆਂ ਵਾਲੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ।
Inspiring innovation, GNA University.